ਇਹ ਜੋ ਉਮੀਦ ਕਰਕੇ ਬਾਣੀ ਪੜ੍ਹਦੇ ਪਏ ਹਾਂ, ਮਿਲਾਪ ਨਹੀਂ ਹੋਵੇਗਾ? ਇਹ ਜੋ ਉਮੀਦ ਨੂੰ ਮੁੱਖ ਰੱਖ ਕੇ ਸੇਵਾ ਪਏ ਕਰਦੇ ਹਾਂ, ਦਾਨ ਪੁੰਨ ਪਏ ਕਰਦੇ ਹਾਂ, ਮਿਲਾਪ ਨਹੀਂ ਹੋਵੇਗਾ? ਭਾਈ ਸਾਹਿਬ ਕਹਿੰਦੇ, ਨਹੀਂ ਹੋਵੇਗਾ। ਕਿਉਂ ਨਹੀਂ ਹੋਵੇਗਾ? ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨ ਗੀਰਦ। ਫਲ ਨੂੰ ਪਰਸ਼ੀਅਨ ਦੇ ਵਿੱਚ, ਅਰਬੀ ਦੇ ਵਿੱਚ, ਪਸ਼ਤੋ ਦੇ ਵਿੱਚ, ਕੰਧਾਰੀ ਭਾਸ਼ਾ 'ਚ ਸਮਰ ਕਹਿੰਦੇ ਨੇ। ਸਮਰ, ਫਲ। ਹਰਗਿਜ਼ ਸਮਰ ਨ ਗੀਰਦ, ਸਮਰ ਨਹੀਂ ਲੱਗੇਗਾ, ਫਲ ਨਹੀਂ ਲੱਗੇਗਾ। ਕਿਉਂ? ਕਾਰਨ, ਅਜ਼ ਆਬ ਅਸ਼ਕ ਮੈਜਗਾਂ ਤਾ ਸਬਜ਼ ਤਰ ਨਬਾਸ਼ਦ। ਤੂੰ ਉਮੀਦ ਦੇ ਬੂਟੇ ਨੂੰ ਸਿੰਚਿਆ ਨਹੀਂ, ਪਾਣੀ ਨਹੀਂ ਪਾਇਆ, ਫਲ ਕਿੱਥੇ? ਤੇ ਭਾਈ ਸਾਹਿਬ ਕੋਲ ਪੁੱਛੀਏ, ਜੋ ਉਮੀਦ ਦਾ ਬੂਟਾ ਹੈ, ਆਸਾ ਦਾ ਬੂਟਾ ਹੈ, ਉਮੀਦ ਰੱਖਦੇ ਪਏ ਹਾਂ ਮਿਲਾਪ ਹੋਵੇਗਾ, ਇਸ ਬੂਟੇ 'ਚ ਕਿਹੜਾ ਪਾਣੀ ਪਾਈਏ? ਅਜ਼ ਆਬ ਅਸ਼ਕ ਮੈਜਗਾਂ, ਅੱਖਾਂ ਦੀ ਜੋ ਦੋ ਪੁਤਲੀਆਂ ਨੇ, ਇਹਨਾਂ ਨੂੰ ਪਰਸ਼ੀਅਨ ਦੇ ਵਿੱਚ ਮੈਜਗਾਂ ਕਹਿੰਦੇ ਨੇ। ਅਜ਼ ਆਬ ਅਸ਼ਕ ਮੈਜਗਾਂ ਤਾ ਸਬਜ਼ ਤਰ ਨਬਾਸ਼ਦ। ਜਿਤਨੇ ਚਿਰ ਤੱਕ ਦੋ ਪਲਕਾਂ ਦਾ ਪਾਣੀ ਤੂੰ ਉਮੀਦ ਦੇ ਬੂਟੇ ਦੇ ਚ ਰੱਜ ਕੇ ਨਹੀਂ ਪਾਂਦਾ, ਮਿਲਾਪ ਦਾ ਫਲ ਕਿੱਥੇ? ਰੋਇਆ ਹੋਵੇਂਗਾ ਪੁੱਤਰਾਂ ਦੀ ਖਾਤਰ, ਮਿੱਤਰਾਂ ਦੀ ਖਾਤਰ, ਪਤਨੀ ਦੀ ਖਾਤਰ, ਪਤੀ ਦੀ ਖਾਤਰ, ਭਰਾਵਾਂ ਦੀ ਖਾਤਰ, ਧਨ ਸੰਪਦਾ ਦੀ ਖਾਤਰ, ਮਾਣ ਮਰਿਆਦਾ ਦੀ ਖਾਤਰ, ਸਤਾ ਦੀ ਖਾਤਰ, ਪ੍ਰਭਤਾ ਦੀ ਖਾਤਰ। ਤੂੰ ਪ੍ਰਭੂ ਦੀ ਖਾਤਰ ਕਦੋਂ ਰੋ ਰਿਹਾ ਹੈ? ਰੋਇਆ ਹੀ ਨਹੀਂ। ਇਤਨੀ ਗਹਿਰੀ ਪੀੜਾ ਤੜਪਾ ਦਿੰਦੀ ਹੈ। ਇਸ ਵਾਸਤੇ ਮਹਾਤਮਾ ਬੁੱਧ ਤੇ ਕਹਿੰਦੇ ਸਨ, ਸਿਆਣੀ ਹੈ ਉਹ ਮਾਂ ਜੋ ਬੱਚੇ ਦਾ ਰੋਣਾ ਹੀ ਸੁਣ ਲੈਂਦੀ ਹੈ। ਬੱਚਾ ਹੋਰ ਕੀ ਬੋਲੇ, ਬੱਚੇ ਦਾ ਬੋਲਣਾ ਰੋਣਾ ਹੀ ਹੈ ਔਰ ਸਭ ਸਮਝ ਜਾਂਦੀ ਹੈ। ਭੁੱਖਾ ਹੈ, ਇਹਨੂੰ ਦੁੱਧ ਪਿਲਾਣਾ ਹੈ, ਕੋਈ ਲੋੜ ਹੈ, ਕੋਈ ਤਕਲੀਫ ਹੈ। ਬੱਚੇ ਦੇ ਰੋਣੇ ਨੂੰ ਜੇ ਮਾਂ ਜਾਣਦੀ ਨਹੀਂ, ਸਮਝਦੀ ਨਹੀਂ, ਸ਼ਾਇਦ ਮਾਂ ਹੋਣ ਦਾ ਮਾਣ ਫਿਰ ਇਸ ਦੇ ਕੋਲ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ।